ਉਹ ਇਹਨਾਂ ਨੇ ਤਾਂ ਕੋਈ ਸਕੀਮ ਹੀ ਨਹੀਂ ਲਾਗੂ ਕੀਤੀ। ਆਹ ਦਸ ਲੱਖ ਦਾ ਜਿਹੜਾ ਹੁਣ ਸ਼ੁਰੂ ਕੀਤਾ, ਉਹ ਤੁਸੀਂ ਹਾਲਾਤ ਦੇਖਿਓ, ਉਹਦੇ ਵਿੱਚ ਕੱਲੇ ਕੱਲੇ ਪਾਰਟਸ ਦਾ ਜਿਹੜਾ ਇਹਨੇ ਰੱਖ ਦਿੱਤਾ ਕਿ ਜੇ ਹੱਡੀ ਟੁੱਟ ਜਾਊ ਤੇ ਇਹਨੂੰ ਵੀਹ ਹਜ਼ਾਰ ਲੱਗੂਗਾ, ਜੇ ਹਾਰਟ ਦਾ ਹੋਊਗਾ ਤੇ ਚਾਲੀ ਹਜ਼ਾਰ ਬਣੂਗਾ। ਉਹ ਮਿਲਣਾ ਨਹੀਂ ਲੋਕਾਂ ਨੂੰ। ਮਹਿੰਦਵਾਣੀ ਵਿਖੇ ਬਾਹਠ ਸਾਲ ਦੀ ਬੀਬੀ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਜਾ ਰਹੀ ਆਪਣੇ ਘਰ ਨੂੰ, ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਔਰ ਰੋਜ਼ ਮੈਂ ਕਹਿੰਦਾ ਅੱਜ ਦੇਖ ਰਿਹਾ ਜਦ ਦੀ ਸਰਕਾਰ ਬਣੀ ਆ, ਕਦੀ ਕਿਤੇ ਗੋਗੋਂ ਗੋਲੀ ਚੱਲ ਗਈ, ਕਿਤੇ ਧਮਾਈ ਚੱਲ ਗਈ, ਕਿਤੇ ਬੋੜੇ ਗੋਲੀ ਚੱਲ ਗਈ, ਕਿਤੇ ਮਾਲਪੁਰ ਗੋਲੀ ਚੱਲ ਗਈ, ਕਿਤੇ ਗੜ੍ਹਸ਼ੰਕਰ ਗੋਲੀ ਚੱਲ ਗਈ। ਉਹ ਲਾਅ ਐਂਡ ਆਰਡਰ ਤਾਂ ਇਹਨਾਂ ਨੂੰ ਹੈ ਹੀ ਨਹੀਂ ਪਛਾਣ। ਅਸੀਂ ਸਮਝਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ, ਸਾਡੇ ਪੰਜਾਬ ਦੇ ਲੋਕਾਂ ਤੇ ਕਿਰਪਾ ਕਰੇ, ਸ਼ਾਂਤੀ ਰੱਖੇ, ਅਸੀਂ ਵਧੀਆ ਢੰਗ ਦੇ ਨਾਲ ਸਮਾਂ ਥੋੜ੍ਹਾ ਜਿਹਾ ਕੱਢ ਲਈਏ, ਨਹੀਂ ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਕਰਤਾ ਔਰ ਬੁਰਾ ਹਾਲ ਕਰ ਦੇਣਾ ਚਾਹਾਂਗੇ। ਔਰ ਇਹੋ ਜਿਹੇ ਝੂਠੇ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ। ਅੱਜ ਕਰੋੜਾਂ ਰੁਪਈਆ ਜਿਹੜਾ ਔਰ ਚਾਰ ਚਾਰ ਲੱਖ ਕਰੋੜ ਤੱਕ ਕਰਜ਼ਾ ਜਿਹੜਾ ਇਹਨਾਂ ਨੇ ਚਾੜ ਦਿੱਤਾ। ਔਰ ਪੰਜਾਬ ਦੇ ਲੋਕ, ਮੈਂ ਕਹਿੰਦਾ ਜਿਹੜੇ ਘਰਾਂ 'ਚ ਸਾਰੇ ਹੀ ਕਰਜ਼ਾਈ ਕਰਤੇ ਇਹਨਾਂ ਲੋਕਾਂ ਨੇ। ਔਰ ਇਹਨਾਂ ਲੋਕਾਂ ਨੂੰ ਮੈਂ ਪੰਜਾਬ ਦੇ ਆਪਣੇ ਵਾਸੀਆਂ ਨੂੰ ਇਹ ਬੇਨਤੀ ਜ਼ਰੂਰ ਕਰੂੰਗਾ ਕਿ ਆਉਣ ਵਾਲਾ ਸਮਾਂ, ਚਾਰ ਸਾਲ ਬੀਤ ਗਏ, ਚਾਰ ਸਾਲ ਦੇ ਵਿੱਚ ਮੈਂ ਆਪਣੇ ਗੜ੍ਹਸ਼ੰਕਰ ਦੇ ਹਲਕੇ 'ਚ ਦੇਖਦਾ ਇੱਕ ਡੱਕਾ ਨਹੀਂ ਤੋੜਿਆ, ਸੜਕਾਂ ਨਹੀਂ ਰਿਪੇਅਰ ਹੋਈਆਂ, ਤੇ ਉਹ ਜਿੰਨੀਆਂ ਪੰਜਾਬ ਸਕੀਮਾਂ ਚਾਲੂ ਕੀਤੀਆਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਚਾਲੂ ਕੀਤੀਆਂ। ਉਹ ਇਹਨਾਂ ਨੇ ਤਾਂ ਕੋਈ ਸਕੀਮ ਹੀ ਨਹੀਂ ਲਾਗੂ ਕੀਤੀ। ਆਹ ਦਸ ਲੱਖ ਦਾ ਜਿਹੜਾ ਹੁਣ ਸ਼ੁਰੂ ਕੀਤਾ, ਉਹ ਤੁਸੀਂ ਹਾਲਾਤ ਦੇਖਿਓ, ਉਹਦੇ ਵਿੱਚ ਕੱਲੇ ਕੱਲੇ ਪਾਰਟਸ ਦਾ ਜਿਹੜਾ ਇਹਨੇ ਰੱਖ ਦਿੱਤਾ ਕਿ ਜੇ ਹੱਡੀ ਟੁੱਟ ਜਾਊ ਤੇ ਇਹਨੂੰ ਵੀਹ ਹਜ਼ਾਰ ਲੱਗੂਗਾ, ਜੇ ਹਾਰਟ ਦਾ ਹੋਊਗਾ ਤੇ ਚਾਲੀ ਹਜ਼ਾਰ ਬਣੂਗਾ। ਉਹ ਮਿਲਣਾ ਨਹੀਂ ਲੋਕਾਂ ਨੂੰ। ਦੇਖੋ ਹਾਲਾਤ ਇਹ ਆ, ਹਰ ਰੋਜ਼ ਦੋ ਚਾਰ ਮਰਡਰ ਹੁੰਦੇ ਆ, ਅੰਨੇ ਮਰਡਰ ਹੁੰਦੇ ਆ। ਅੱਜ ਸਾਡੇ ਹਲਕੇ ਦੇ ਵਿੱਚ ਮਹਿੰਦਵਾਣੀ ਵਿਖੇ ਬਾਹਠ ਸਾਲ ਦੀ ਬੀਬੀ ਧਾਰਮਿਕ ਸਥਾਨ ਤੇ ਮੱਥਾ ਟੇਕ ਕੇ ਜਾ ਰਹੀ ਆਪਣੇ ਘਰ ਨੂੰ, ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਔਰ ਰੋਜ਼ ਮੈਂ ਕਹਿੰਦਾ ਅੱਜ ਦੇਖ ਰਿਹਾ ਜਦ ਦੀ ਸਰਕਾਰ ਬਣੀ ਆ, ਕਦੀ ਕਿਤੇ ਗੋਗੋਂ ਗੋਲੀ ਚੱਲ ਗਈ, ਕਿਤੇ ਧਮਾਈ ਚੱਲ ਗਈ, ਕਿਤੇ ਬੋੜੇ ਗੋਲੀ ਚੱਲ ਗਈ, ਕਿਤੇ ਮਾਲਪੁਰ ਗੋਲੀ ਚੱਲ ਗਈ, ਕਿਤੇ ਗੜ੍ਹਸ਼ੰਕਰ ਗੋਲੀ ਚੱਲ ਗਈ। ਉਹ ਲਾਅ ਐਂਡ ਆਰਡਰ ਤਾਂ ਇਹਨਾਂ ਨੂੰ ਹੈ ਹੀ ਨਹੀਂ, ਥਾਣਿਆਂ ਦੇ ਵਿੱਚ ਮੁਲਾਜ਼ਮ ਹੀ ਹੈ ਨਹੀਂਗੇ, ਪੰਜ ਪੰਜ ਸੱਤ ਸੱਤ ਮੁਲਾਜ਼ਮ ਬੈਠੇ ਆ, ਤੇ ਜਿਹੜੇ ਇਹਨਾਂ ਦੇ ਲੀਡਰ ਆ ਉਹ ਫੋਰਸਾਂ ਲੈ ਕੇ ਨਾਲ ਆਪਣੇ ਨਾਲ ਤੁਰੇ ਫਿਰਦੇ ਆ, ਤੇ ਜਿਨ੍ਹਾਂ ਨੇ ਕੰਟਰੋਲ ਕਰਨਾ ਉਹ ਤਾਂ ਥਾਣੇ 'ਚ ਹੈ ਹੀ ਨਹੀਂਗੇ। ਔਰ ਇਹ ਹਾਲਾਤ ਜਿਹੜੇ ਆ, ਸਾਲ ਆ ਜਿਹੜੇ ਰਹਿੰਦੇ ਅੱਠ ਦਸ ਮਹੀਨੇ, ਅਸੀਂ ਸਮਝਦੇ ਹਾਂ ਕਿ ਗੁਰੂ ਮਹਾਰਾਜ ਕਿਰਪਾ ਕਰੇ, ਸਾਡੇ ਪੰਜਾਬ ਦੇ ਲੋਕਾਂ ਤੇ ਕਿਰਪਾ ਕਰੇ, ਸ਼ਾਂਤੀ ਰੱਖੇ, ਅਸੀਂ ਵਧੀਆ ਢੰਗ ਦੇ ਨਾਲ ਸਮਾਂ ਥੋੜ੍ਹਾ ਜਿਹਾ ਕੱਢ ਲਈਏ, ਨਹੀਂ ਤਾਂ ਇਹਨਾਂ ਨੇ ਪੰਜਾਬ ਦੇ ਲੋਕਾਂ ਦਾ ਬੁਰਾ ਹਾਲ ਕਰਤਾ ਔਰ ਬੁਰਾ ਹਾਲ ਕਰ ਦੇਣਾ ਹੋਰ ਵੀ।